ਜਦ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਗਾਂਧੀ 3 ਲੈ ਕੇ ਆ ਰਹੇ ਹਾਂ, ਮੈਂ ਉਹਨਾਂ ਨੂੰ ਕੋਈ ਨਹੀਂ ਪੁੱਛਿਆ ਕਿ ਕਿੰਨੇ ਪੈਸੇ, ਕਿਹੜੀ ਸਕ੍ਰਿਪਟ, ਕੀ ਕਰਨਾ।
ਕਹਿੰਦੇ ਪਰਸੋਂ ਤੋਂ ਸ਼ੂਟ ਸ਼ੁਰੂ ਹੈ।
ਵਾਹ
ਕਹਿੰਦੇ ਮੈਨੂੰ ਲੱਗਾ ਸੀ ਤੂੰ ਬੰਬੇ ਹੈ, ਸੋ that's why ਮੈਂ ਤੈਨੂੰ ਕਾਲ ਨਹੀਂ ਕੀਤਾ, ਹੈ ਨਾ।
ਜੀ।
ਬਹੁਤ ਇੱਕ ਸਵੀਟ ਇਨਸਾਨ ਨੇ ਤੇ ਯਾਰ ਬਹੁਤ ਹੀ ਬਿਊਟੀਫੁਲ ਐਕਸਪੀਰੀਅੰਸ ਰਿਹਾ, ਕਿਉਂਕਿ ਉਹਨਾਂ ਨੂੰ ਮੈਨੂੰ ਲੱਗਦਾ ਗੁੱਸਾ ਚੜ੍ਹਦਾ ਹੀ ਨਹੀਂ। ਜਿੰਨੀ ਉਹ ਗੁੱਸੇ ਵਾਲੀ ਫਿਲਮਾਂ ਬਣਾਉਂਦੇ, ਉਹ ਬਿਲਕੁਲ ਆਪੋਜ਼ਿਟ ਹੈ ਆਪਣੇ ਰੋਲ ਤੋਂ ਹੀ।
ਜਿਹੜੀ ਆਪਣੀ ਆਪਾਂ ਮੂਵੀਜ਼ ਦੀ ਗੱਲ ਕਰ ਲਈਏ ਤਾਂ ਉਹ hero cinema, Heroic cinema.
Hero cinema.
So ਮੈਂ ਚਾਹੁੰਦੀ ਹਾਂ ਕਿ ਸਿਨੇਮਾ ਸਿਨੇਮਾ ਨਾ ਖੇਡੀਏ ਆਪਾਂ, ਆਪਾਂ ਆਰਟਿਸਟਾਂ ਨਾਲ ਖੇਡੀਏ।
ਯਾਰ ਸਭ ਤੋਂ ਔਖਾ ਮੈਨੂੰ ਲੱਗਦਾ ਕਿਸੇ ਦੀ ਬਾਇਓਪਿਕ ਕਰਨਾ ਹੁੰਦਾ, ਤੇ ਮੈਂ ਜ਼ਰੂਰ ਆਪਣੇ ਇਸ ਸਫ਼ਰ ਦੇ ਵਿੱਚ ਕਿਸੇ ਦੀ ਬਾਇਓਪਿਕ ਕਰਨਾ ਚਾਹੂੰਗੀ। ਹਾਲੇ ਰਿਵੀਲ ਨਹੀਂ ਕਰੂੰਗੀ ਕਿ ਕਿਹਦੀ, ਕਿ ਕੋਈ ਹੋਰ ਹੀ ਨਾ ਮੂਵੀ ਬਣਾ ਲੇ ਉਹਦੀ।
ਬਹੁਤ ਸੋਹਣਾ ਸੋਹਣਾ ਗਾਣਾ ਵੀ ਕਹਿੰਦੇ, ਸਿੰਗਿੰਗ ਜਿਹੜੀ ਬਹੁਤ ਸੋਹਣੀ ਕਰ ਲੈਂਦੇ ਆ ਮੈਮ, ਹਨਾ ਮੈਮ?
ਯਾਰ ਤੁਸੀਂ ਫਸਾ ਰਹੇ ਹੋ ਮੈਨੂੰ। ਉਹ ਕਾਲੇ ਰੰਗ ਦਾ ਪਰਾਂਦਾ ਸੋਹਣੇ ਸੱਜਣਾ ਲੈ ਆਉਂਦਾ, ਰੰਗ ਦਾ ਪਰਾਂਦਾ ਸੋਹਣੇ ਸੱਜਣਾ ਲੈ ਆਉਂਦਾ, ਵੇ ਮੈਂ ਚੁੰਮ ਚੁੰਮ, ਵੇ ਮੈਂ ਚੁੰਮ ਚੁੰਮ ਰੱਖਦੀ ਫਿਰਾਂ, ਮੈਂ ਪੱਬਾਂ ਭਾਰ ਨੱਚਦੀ ਫਿਰਾਂ।
ਸਤਿ ਸ਼੍ਰੀ ਅਕਾਲ ਜੀ, Forever Media ਦੇਖ ਰਹੇ ਸਾਰੇ ਦਰਸ਼ਕਾਂ ਦਾ ਦਿਲੋਂ ਸਵਾਗਤ ਕਰਦੇ ਹਾਂ। ਸੋ ਇੱਕ ਅਜਿਹੀ ਫਿਲਮ ਜਿਹਦੇ ਨਾਮ ਦੇ ਨਾਲ ਹੀ ਐਕਸ਼ਨ ਜੁੜਿਆ ਹੋਇਆ, ਗਾਂਧੀ। ਗਾਂਧੀ 1 ਤੁਸੀਂ ਬਲੌਕਬਸਟਰ ਹਿੱਟ ਦਿੱਤੀ ਹੈ, ਉਸ ਤੋਂ ਬਾਅਦ ਗਾਂਧੀ 2 ਤੇ ਹੁਣ ਗਾਂਧੀ 3 ਦੀ ਵਾਰੀ ਚੱਲ ਰਹੀ ਹੈ ਤੇ ਸਾਡੇ ਨਾਲ ਮੈਂ ਮੌਜੂਦ ਨੇ। ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਸੀਂ ਇੱਕ ਅਜਿਹੀ ਫਿਲਮ ਦਾ ਹਿੱਸਾ ਬਣੇ ਹੋ ਜਿਹੜਾ ਮੇਰੇ ਖਿਆਲ ਨਾਲ ਬੱਚਾ ਬੱਚਾ ਫੈਨ ਆ, ਹਨਾ?
ਹਾਂਜੀ
ਤੇ ਨੌਜਵਾਨ ਕਹਿੰਦੇ ਆ ਕਿ ਹਾਂ ਨਾ, ਦੇਵ ਖਰੋੜ ਨੂੰ ਵੈਸੇ ਹੀ ਐਕਸ਼ਨ ਹੀਰੋ ਮੰਨਦੇ ਆ, ਸੋ ਬੜਾ ਐਡਮਾਇਰ ਕਰਦੇ ਆ ਐਕਸ਼ਨ ਦੇ ਲਈ। ਸੋ ਦੋਨਾਂ ਦੀ ਸਭ ਤੋਂ ਪਹਿਲਾਂ ਤਾਂ ਫੀਲਿੰਗ ਜਾਣਨਾ ਚਾਹੂੰਗਾ ਕਿ ਜਦੋਂ ਇਸ ਫਿਲਮ ਦੇ ਲਈ ਹਨਾ ਅਪਰੋਚ ਕੀਤਾ ਗਿਆ ਤਾਂ ਫੀਲਿੰਗ ਕਿੱਦਾਂ ਦੀ ਸੀ?
ਯਾਰ ਐਕਚੁਅਲੀ ਨਾ ਮੇਰੀ ਇੱਕ ਸਹੇਲੀ ਆ, ਉਹਨਾਂ ਨੇ ਨਾ ਮੈਨੂੰ ਦੱਸਿਆ ਕਿ ਮਨਦੀਪ ਸਰ ਫਿਲਮ ਬਣਾਉਣ ਲੱਗੇ ਆ, ਤੇ ਮੈਨੂੰ ਉਸ ਵੇਲੇ ਪਤਾ ਨਹੀਂ ਸੀ ਕਿਹੜੀ ਫਿਲਮ ਬਣਾਉਣ ਲੱਗੇ ਆ।
ਓਕੇ,
ਤੇ ਜਨਰਲੀ ਮੈਂ ਸਰ ਕੋਲ ਗਈ ਹੈ ਨਾ ਮਿਲਣ ਕਿ ਸਰ ਹਾਂਜੀ ਤੁਸੀਂ ਫਿਲਮ ਬਣਾ ਰਹੇ ਹੋ, ਤੇ ਉਹਨਾਂ ਨੇ ਮੇਰੇ ਨਾਲ ਸ਼ੇਅਰ ਕੀਤਾ ਕਿ ਹਾਂਜੀ ਇੱਦਾਂ ਇੱਦਾਂ ਫਿਲਮ ਆ। ਜਦ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਗਾਂਧੀ 3 ਲੈ ਕੇ ਆ ਰਹੇ ਹਾਂ, ਮੈਂ ਉਹਨਾਂ ਨੂੰ ਕੋਈ ਨਹੀਂ ਪੁੱਛਿਆ ਕਿ ਕਿੰਨੇ ਪੈਸੇ, ਕਿਹੜੀ ਸਕ੍ਰਿਪਟ, ਕੀ ਕਰਨਾ, ਕੌਣ ਆ, ਕੀ ਹੋਊਗਾ, ਕਿੱਦਾਂ ਹੋਊਗਾ, ਕਦ ਸ਼ੁਰੂ ਹੋਊਗੀ।
ਓ
ਮੈਂ ਕਿਹਾ ਸਰ ਮੈਂ ਤੁਹਾਡੀ ਇਸ ਫਿਲਮ ਦਾ ਆਲਰੇਡੀ ਪਾਰਟ ਆ, ਤੁਸੀਂ ਦੱਸੋ ਕਰਨਾ ਕੀ ਹੈ, ਮੈਂ ਮਤਲਬ ਤੁਸੀਂ ਮੇਰਾ ਬਸ ਮੈਨੂੰ ਰੋਲ ਦੱਸ ਦਿਓ।
ਵਾਹ,
ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਅਦਿਤੀ ਜਿਹੜਾ ਰੋਲ ਹੈ ਕੁਆਇਟ ਚੈਲੰਜਿੰਗ ਹੈ ਤੇ ਬਹੁਤ ਹੀ ਇਹੋ ਜਿਹੀਆਂ ਹੀਰੋਇਨਸ ਹੈਗੀਆਂ ਆ ਜਿਹੜੀਆਂ ਨਹੀਂ ਸ਼ਾਇਦ ਕਰਨਾ ਪਸੰਦ ਕਰਨਗੀਆਂ, ਤੇ ਮੈਨੂੰ ਲੱਗਦਾ ਕਿ ਤੁਸੀਂ ਡਾਊਟਫੁਲ ਨਾ ਹੋ।
ਹੂੰ ਹੂੰ
ਤੇ ਜਦ ਉਹਨਾਂ ਨੇ ਮੈਨੂੰ ਪੂਰਾ ਸੁਣਾਇਆ, ਇੱਕ ਵਾਰ ਤੇ ਲੱਗਿਆ ਯਾਰ ਕਿ ਬਹੁਤ ਚੈਲੰਜ ਹੋ ਜਾਊਗਾ, ਮਤਲਬ ਬਹੁਤ ਜ਼ਿਆਦਾ ਆਪਣਾ weight increase ਕਰਨਾ ਤੇ ਜਿਹੜੀ ਨਾਲ ਚੀਜ਼ਾਂ ਇਨਕਲੂਡ ਹੁੰਦੀਆਂ, ਬਹੁਤ ਮਤਲਬ ਮੈਨੂੰ ਲੱਗਿਆ, ਪਰ ਮੈਂ ਛੱਡਿਆ ਨਹੀਂ।
ਬਿਲਕੁਲ।
ਮੈਂ ਕਿਹਾ ਨਹੀਂ, ਜੇ ਮੈਂ ਕਰਨਾ ਤੇ ਮੈਂ ਇਹੀ ਫਿਲਮ ਕਰਨੀ ਆ।
ਐਂਡ ਚੈਲੰਜਸ ਦੀ ਗੱਲ ਕਰੀਏ ਨਾ, ਤੁਸੀਂ weight put on ਕੀਤਾ, ਫਿਰ weight ਮੇਰੇ ਖਿਆਲ ਨਾਲ ਪੁਟ ਔਨ ਕਰਨ ਤੋਂ ਬਾਅਦ ਦੁਬਾਰਾ ਫਿਟ ਹੋਣਾ ਮੇਰੇ ਖਿਆਲ ਨਾਲ ਉਹ ਜ਼ਿਆਦਾ ਚੈਲੰਜਿੰਗ ਹੋ ਜਾਂਦਾ।
ਯਾਰ, ਹਲੇ ਮੈਂ ਲੂਜ਼ ਕਰ ਹੀ ਰਹੀ ਹਾਂ, ਹਲੇ ਤਾਂ 3 ਕਿਲੋ you loose ਕੀਤਾ, 8 ਕਿਲੋ ਹਲੇ ਤਾਂ ਜਰਨੀ ਸਟਾਰਟ ਹੋਈ ਹੈ ਤੇ ਬਹੁਤ ਔਖਾ ਯਾਰ।
ਹਾਲੇ ਤਾਂ ਜਰਨੀ ਸਟਾਰਟ ਹੋਈ ਹੈ।
Weight put on ਕਰਨਾ ਬਹੁਤ ਸੌਖਾ ਹੁੰਦਾ, ਪਰ weight reduce ਕਰਨਾ ਬਹੁਤ ਔਖਾ ਹੁੰਦਾ। ਮਤਲਬ ਦੋ ਦੋ ਵਾਰ ਜਿਮ ਜਾਣਾ, ਬਹੁਤ ਘੱਟ ਖਾਣਾ, ਤੇ ਮੈਂ ਬਹੁਤ ਫੂਡੀ ਹਾਂ, ਮੈਨੂੰ ਖਾਣ ਪੀਣ ਦਾ ਵੈਸੇ ਹੀ ਬਹੁਤ ਸ਼ੌਂਕ ਆ, ਤੇ ਆਪਣੇ ਮੂੰਹ ਤੇ ਚੇਪੀ ਲਾ ਕੇ ਰੱਖਣਾ ਕਿ ਨਹੀਂ, ਇਹਦੇ ਤੇ ਕੁਝ ਨਹੀਂ ਖਾਣਾ, ਬਹੁਤ ਔਖਾ।
ਬਿਲਕੁਲ। ਅੰਕਿਤਾ ਜੀ, ਤੁਹਾਡਾ ਕਿੱਦਾਂ ਦਾ ਰਿਐਕਸ਼ਨ ਸੀ ਜਦੋਂ ਤੁਹਾਡੇ ਤੇ ਅਪਰੋਚ ਹੋਈ ਇਸ ਫਿਲਮ ਦੇ ਰਿਗਾਰਡਿੰਗ, ਹਨਾ, ਉਹਨਾਂ ਨੇ ਗੱਲਬਾਤ ਕੀਤੀ, ਤਾਂ ਤੁਹਾਡਾ ਪਹਿਲਾ ਰਿਐਕਸ਼ਨ ਕੀ ਸੀ?
ਮੈਨੂੰ ਜਦੋਂ ਇਹ ਮੂਵੀ ਆਫਰ ਕੀਤੀ ਨਾ ਸਰ ਨੇ, ਮੈਨੂੰ ਮਨਦੀਪ ਸਰ ਦਾ ਹੀ ਕਾਲ ਆਇਆ ਸੀਗਾ ਐਂਡ ਉਹਨਾਂ ਨੇ ਮੈਨੂੰ ਕਿਹਾ ਕਿ ਅੰਕਿਤਾ, ਐਵੇਂ ਐਵੇਂ ਦਾ ਰੋਲ ਹੈ, ਕੁਆਇਟ ਚੈਲੰਜਿੰਗ ਹੈ ਤੇਰੇ ਲਈ ਵੀ, because ਤੂੰ ਐਕਸ਼ਨ ਕੀਤਾ ਨਹੀਂ ਕਦੀ, ਹੈ ਨਾ, ਸੋ ਇਹਦੀ ਐਕਸ਼ਨ ਮੂਵੀ ਹੈ ਤੇ ਇੱਦਾਂ।
ਜੀ।
ਤਾਂ ਮੈंने ਬੋਲਾ, ਠੀਕ ਹੈ ਸਰ। ਕਹਿੰਦੇ ਪਰਸੋਂ ਤੋਂ ਸ਼ੂਟ ਸ਼ੁਰੂ ਹੈ। ਬੋਲਾ,
ਵਾਓ।
ਕਹਿੰਦੇ ਮੈਨੂੰ ਲੱਗਾ ਸੀ ਤੂੰ ਬੰਬੇ ਹੈ, ਸੋ that's why ਮੈਂ ਤੈਨੂੰ ਕਾਲ ਨਹੀਂ ਕੀਤਾ, ਹੈ ਨਾ।
ਜੀ।
ਤੇ ਕਹਿੰਦੇ ਬਟ ਹੁਣ ਬਿਲਕੁਲ ਹੀ ਸ਼ੂਟ ਆਪਣਾ ਨੀਅਰ ਆ ਗਿਆ, ਆਪਾਂ ਸ਼ੁਰੂ ਕਰ ਰਹੇ ਹਾਂ, ਹਨਾ, ਤੇ ਇਦਾਂ ਦਾ ਕਰਕੇ ਆ। ਸੋ ਮੈਂ ਕਿਹਾ ਠੀਕ ਹੈ ਸਰ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਦੱਸੋ, ਮੈਨੂੰ ਸਕ੍ਰਿਪਟ ਭੇਜ ਦਿਓ। ਸਕ੍ਰਿਪਟ ਭੇਜੀ ਤੇ ਮੈਂ ਕਿਹਾ I am in.
Wow.
ਇੰਨੀ ਵੱਡੀ ਫਰੈਂਚਾਈਜ਼ ਹੈ, ਦਾ ਹਿੱਸਾ ਬਣਨ ਦਾ ਮੌਕਾ ਮਿਲ ਰਿਹਾ, ਹੋਰ ਕੀ ਚਾਹੀਦਾ? ਤੇ ਜਦੋਂ ਡਾਇਰੈਕਟਰ ਆਪ ਮਨਦੀਪ ਬੈਨੀਪਾਲ ਜੀ ਹੋਣ।
ਟਰੂ। ਜੀ, ਟਰੂ ਟਰੂ ਟਰੂ।
ਸਹੀ ਗੱਲ ਹੈ
ਮੈਂ ਉਹਨਾਂ ਮਨਦੀਪ ਜੀ ਦੀ ਗੱਲ ਕਰੀਏ ਤਾਂ ਉਹਨਾਂ ਦੀ ਕਹਿ ਲਓ ਕਿ ਹਿੱਟ ਲਿਸਟ ਬਹੁਤ ਲੰਬੀ ਆ,
ਜੀ।
ਜੀ,
ਹਨਾ, ਤੇ ਉੱਦਾਂ ਬੜੇ ਕੁਆਇਟ ਰਹਿੰਦੇ ਨੇ ਮੇਰੇ ਖਿਆਲ ਨਾਲ, ਜਦੋਂ ਔਨ ਸੈੱਟ ਵੀ ਹੁੰਦੇ ਆ ਤਾਂ ਸਿਰਫ ਕੰਮ ਤੱਕ ਮਤਲਬ ਰੱਖਦੇ ਨੇ ਉਹ, ਹਨਾ, ਇਦਾਂ ਤਾਂ ਉਹਨਾਂ ਦਾ ਨੇਚਰ ਆ।
ਹਾਂਜੀ
ਸੋ ਕੰਮ ਕਰਕੇ ਕਿੱਦਾਂ ਦਾ ਫੀਲ ਆਇਆ ਤੁਹਾਨੂੰ?
ਯਾਰ, ਮਨਦੀਪ ਸਰ ਬਹੁਤ ਇੱਕ ਸਵੀਟ ਇਨਸਾਨ ਨੇ ਤੇ ਯਾਰ ਬਹੁਤ ਹੀ ਬਿਊਟੀਫੁਲ ਐਕਸਪੀਰੀਅੰਸ ਰਿਹਾ, ਕਿਉਂਕਿ ਉਹਨਾਂ ਨੂੰ ਮੈਨੂੰ ਲੱਗਦਾ ਗੁੱਸਾ ਚੜ੍ਹਦਾ ਹੀ ਨਹੀਂ। ਜਿੰਨੀ ਉਹ ਗੁੱਸੇ ਵਾਲੀ ਫਿਲਮਾਂ ਬਣਾਉਂਦੇ, ਉਹ ਬਿਲਕੁਲ ਆਪੋਜ਼ਿਟ ਹੈ ਆਪਣੇ ਰੋਲ ਤੋਂ ਹੀ, ਤੇ ਬਹੁਤ ਹੀ ਸਹਿਜ ਸੁਭਾਅ ਨੇ, ਕਿਸੇ ਨੂੰ ਕੁਝ ਕਹਿਣਾ ਨਹੀਂ। ਜੇ ਆਪਾਂ ਨੂੰ ਕੁਝ ਨਹੀਂ ਹੁੰਦਾ, ਕਦੇ ਕਦੇ ਕੋਈ ਇਹੋ ਜਿਹਾ ਚੀਜ਼ ਹੁੰਦੀ ਹੈ ਕਿ ਇੱਕ ਐਕਟਰ ਅੜ ਜਾਂਦਾ, ਨਹੀਂ ਕਰ ਪਾਉਂਦਾ, ਹਨਾ, ਤੇ ਬੜੇ ਪਿਆਰ ਨਾਲ ਉਹਨਾਂ ਨੇ ਇੱਕ ਇੱਕ ਚੀਜ਼ ਹੈਂਡਲ ਕੀਤੀ, ਸੋਚਿਆ ਸਮਝਿਆ। ਤੇ ਇਹੋ ਜਿਹੀ ਕਦੇ ਕਦੇ ਚੀਜ਼ਾਂ ਵੀ ਹੋਈਆਂ ਕਿ ਸੈੱਟ 'ਤੇ ਬਹੁਤ ਬਾਰਿਸ਼ ਆ ਗਈ, ਚੀਜ਼ਾਂ ਹੋਈਆਂ। ਦੇਖੋ, ਖਰਚਾ ਰੋਜ਼ ਦਾ ਹੁੰਦਾ, ਹਨਾ, ਇੱਕ ਡਾਇਰੈਕਟਰ ਲਈ ਆਪਣਾ ਕਾਮ ਕੰਪੋਜ਼ ਰਹਿਣਾ ਬਹੁਤ ਜ਼ਰੂਰੀ ਹੈ। ਪਰ ਯਾਰ ਉਹਨਾਂ ਨੇ ਇੰਨੀ ਬਿਊਟੀਫੁਲੀ, ਇੰਨੀ ਗ੍ਰੇਸਫੁਲੀ ਸਾਰੀ ਫਿਲਮ ਕੰਪਲੀਟ ਕੀਤੀ ਤੇ ਪੂਰੀ ਟੀਮ ਨੂੰ ਜੋੜਿਆ, ਕਿਉਂਕਿ ਮੈਂ ਤੇ ਅੰਕਿਤਾ ਨਵੇਂ ਆ ਇਸ ਸੀਰੀਜ਼ ਦੇ ਵਿੱਚ, ਹਨਾ, ਕਿਉਂਕਿ ਪਹਿਲਾਂ ਦੋ ਪਾਰਟ ਬਣ ਚੁੱਕੇ ਆ ਤੇ ਨਏ ਲੋਕਾਂ ਨੂੰ ਇਹ ਪੁਰਾਣੀ ਟੀਮ ਦੇ ਨਾਲ ਇਹ
ਜੀ, ਇਸ ਸੀਰੀਜ਼ ਦੇ ਵਿੱਚ ਨਵੇਂ।
ਜੋੜਨਾ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ।
ਪਰੋਣਾ ਜੋੜਨਾ ਬਹੁਤ ਵੱਡੀ ਗੱਲ ਆ, ਤੇ ਉਹਨਾਂ ਨੇ ਬਹੁਤ ਬਾ ਕਮਾਲ ਤਰੀਕੇ ਨਾਲ ਇਹ ਸਾਰਾ ਕੁਝ ਕੀਤਾ। ਤੇ ਮੈਂ ਪਹਿਲੀ ਵੀ ਫਿਲਮਾਂ ਦੇਖੀਆਂ, ਇੱਕ ਤੇ ਦੋ ਦੇਖੀਆਂ, ਤੇ ਮੈਨੂੰ ਲੱਗਦਾ ਗਾਂਧੀ 3 ਦੇ ਵਿੱਚ ਜਿਹੜਾ ਉਹਨਾਂ ਨੇ ਆਪਣਾ ਰੰਗ ਦਿੱਤਾ ਨਾ, ਉਹ ਬਹੁਤ ਵੱਖਰਾ ਤੇ ਬਹੁਤ ਸੁਨਹਿਰਾ।
ਜੀ।
ਹਾਂਜੀ।
ਤੇ ਮੈਂ ਕਰੈਕਟਰਸ ਦੀ ਗੱਲ ਕਰੂੰਗਾ ਅੰਕਿਤਾ ਜੀ, ਤੁਹਾਡੇ ਤੋਂ ਸਟਾਰਟ ਕਰਦੇ ਹਾਂ। ਕਰੈਕਟਰ ਤੁਹਾਡਾ ਜਦੋਂ ਉਹਨਾਂ ਨੇ ਡਿਫਾਈਨ ਕੀਤਾ ਕਿ ਕਰੈਕਟਰ ਆ ਤੁਹਾਡਾ, ਹਨਾ, ਬਹੁਤ ਸਾਰੇ ਚੈਲੰਜਸ ਹੋ ਜਾਂਦੇ ਆ ਜਦੋਂ ਫੀਮੇਲ ਕਰੈਕਟਰ ਕਰਨਾ ਹੁੰਦਾ ਇੱਕ ਇੱਦਾਂ ਦੀ ਫਿਲਮ ਜਿਹੜੀ ਐਕਸ਼ਨ ਓਰੀਐਂਟਡ ਹੋਵੇ, ਹਨਾ। ਸੋ ਕਿੱਦਾਂ ਦਾ ਮਤਲਬ ਉਦੋਂ ਲੱਗਿਆ ਕਿ ਯਾਰ ਇਹ ਮੈਨੂੰ ਚੈਲੰਜਸ ਵੀ ਹੋ ਸਕਦੇ ਆ, ਹਨਾ, ਇਸ ਫਿਲਮ ਦੇ ਵਿੱਚ ਆਪਣੀ ਇੱਕ ਜਗ੍ਹਾ ਬਣਾਉਣਾ, ਆਪਣੀ ਫੇਸ ਵੈਲਿਊ ਰੱਖਣੀ ਹੈ ਨਾ ਉਸ ਹਿਸਾਬ ਸਿਰ ਨਾਲ ਕਿ ਮੇਰਾ ਕਰੈਕਟਰ ਲੋਕਾਂ ਨੂੰ ਸ਼ੋਅ ਹੋਵੇ, ਤੇ ਕਿੱਦਾਂ ਦਾ ਲੱਗਿਆ, ਮਤਲਬ ਉਹ ਸਫ਼ਰ ਕਿੱਦਾਂ ਦਾ ਰਿਹਾ ਤੇ ਪਹਿਲਾ ਰਿਐਕਸ਼ਨ ਕਿੱਦਾਂ ਦਾ ਸੀ?
ਇਹ ਕਰੈਕਟਰ ਹੀ, ਜੋ ਮੇਰਾ ਕਰੈਕਟਰ ਹੈ, ਉਹ ਆਪਣੇ ਆਪ 'ਚ ਬੜਾ ਕਰੂਸ਼ੀਅਲ ਕਰੈਕਟਰ ਹੈ ਤੇ ਮੂਵੀ ਦਾ ਸੈਂਟਰ ਪੁਆਇੰਟ ਹੈ।
ਓਕੇ।
ਓਕੇ।
ਉਹਦੇ ਇਰਦ ਗਿਰਦ ਚੀਜ਼ਾਂ ਘੁੰਮ ਰਹੀਆਂ ਨੇ। ਮੈਂ ਜ਼ਿਆਦਾ ਰਿਵੀਲ ਤਾਂ ਨਹੀਂ ਕਰ ਸਕਦੀ ਕਿਉਂਕਿ ਟ੍ਰੇਲਰ 'ਚ ਵੀ ਜ਼ਿਆਦਾ ਰਿਵੀਲ ਉਹਨਾਂ ਨੇ ਇਸੇ ਲਈ ਨਹੀਂ ਕੀਤਾ because ਉਹ ਇੱਕ ਬੰਨ੍ਹ ਕੇ ਰੱਖਦਾ ਉਹ ਪਾਰਟ।
ਜੀ, ਨਹੀਂ ਸਮਝ ਸਕਦੇ ਆ।
ਸੋ ਉਹਨੂੰ ਉਹ ਆਪਣੇ ਆਪ 'ਚ ਇੰਨਾ ਚੈਲੰਜਿੰਗ ਸੀ ਨਾ।
ਹੂੰ ਜੀ।
ਮੈਂ ਜੋ ਕੈਰੈਕਟਰ ਪਹਿਲਾਂ ਮੈਂ ਪਲੇ ਕੀਤੇ ਹੋਏ ਆ ਜਾਂ ਜੋ ਮੈਨੂੰ ਪਹਿਲਾਂ ਆਫਰ ਹੋਏ ਆ ਜਾਂ ਜੋ ਮੈਂ ਪਹਿਲਾਂ ਖੇਡ ਚੁੱਕੀ ਆ, ਉਹ ਤੋਂ ਬਿਲਕੁਲ ਇੱਕ ਡਿਫਰੈਂਟ ਜ਼ੋਨ, ਤੇ ਮੇਰਾ ਮਨਦੀਪ ਸਰ ਦੇ ਨਾਲ ਇਹ ਦੂਸਰਾ ਪ੍ਰੋਜੈਕਟ ਹੈ।
ਜੀ। ਹੂੰ
ਸੋ ਮੈਂ ਬਾਰ-ਬਾਰ ਸਰ ਨੂੰ ਪੁੱਛ ਰਹੀ ਸੀ, ਸਰ ਤੁਹਾਨੂੰ ਲੱਗਦਾ ਮੈਂ ਕਰ ਲੂੰਗੀ? ਸਰ ਮੈਨੂੰ ਕਹਿੰਦੇ, ਅੰਕਿਤਾ, ਲੱਗਦਾ ਹੈ ਤਾਂ ਮੈਂ ਤੈਨੂੰ ਕਾਲ ਕੀਤਾ ਹੈ। ਮੈਂ ਫਿਰ ਜਦੋਂ ਕਰਨ ਤੋਂ ਬਾਅਦ ਮੈਨੂੰ ਇੰਜਰੀ ਆ ਗਈ ਸੀਗੀ ਨਾ ਸੈੱਟ ਤੇ, ਉਸ ਤੋਂ ਬਾਅਦ ਵੀ ਇੱਕ ਐਕਸ਼ਨ ਸੀਕੁਐਂਸ, ਫਿਰ ਉਨੀ ਐਨਰਜੀ ਉਹਦੇ ਵਿੱਚ ਹੈ ਨਾ, ਮੈਂ ਡਰ ਰਹੀ ਸੀ।
ਜੀ। ਓਕੇ। ਹੂੰ
ਮੈਂ ਕਿਹਾ, ਸਰ ਮੈਂ ਨਹੀਂ ਚਾਹੁੰਦੀ ਕਿ ਇਹ ਚੀਜ਼ ਖਰਾਬ ਹੋਏ, ਹੈ ਨਾ, ਤੁਸੀਂ ਮੈਨੂੰ ਹੁਣ ਵੀ ਦੱਸ ਦਿਓ ਕਿ ਕੁਝ ਹੈ, because ਮੈਂ ਮੂਵੀ ਨਾਲ ਕੰਪਰੋ ਨਹੀਂ ਕਰਨਾ ਚਾਹੁੰਦੀ।
ਬਿਲਕੁਲ।
ਮੈਨੂੰ ਇਹ ਵੀ ਸੀਗਾ ਕਿ ਇੱਕ ਪਾਰਟ ਤੇ ਹਜੇ 2 ਦਿਨ ਦਾ ਹੀ ਸ਼ੂਟ ਹੋਇਆ ਤੇ ਜੇ ਮੈਂ ਨਾ ਵੀ ਰਵਾਂ ਇਸ ਮੂਵੀ ਦਾ ਪਾਰਟ, ਮੂਵੀ ਖਰਾਬ ਨਹੀਂ ਹੋਣੀ ਚਾਹੀਦੀ, ਕਿਉਂਕਿ ਇੱਕ ਆਰਟਿਸਟ ਲਈ ਇਹ ਚੀਜ਼ ਬਹੁਤ ਵੱਡੀ ਹੁੰਦੀ ਹੈ।
ਵਾਹ।
ਸਾਡੇ ਲਈ, ਮੇਰੇ ਲਈ ਤਾਂ ਬਹੁਤ ਵੱਡੀ ਚੀਜ਼ ਸੀ ਕਿ ਪ੍ਰੋਡਿਊਸਰ ਦਾ ਪੈਸਾ ਖਰਾਬ ਨਹੀਂ ਹੋਣਾ ਚਾਹੀਦਾ, ਡਾਇਰੈਕਟਰ ਸਰ ਦਾ ਮੇਰੇ ਤੇ ਜੋ ਟਰਸਟ ਆ ਉਹ ਟੁੱਟਣਾ ਨਹੀਂ ਚਾਹੀਦਾ, ਉਹਨਾਂ ਦੇ ਉੱਪਰ ਉਂਗਲੀਆਂ ਨਹੀਂ ਉੱਠਣੀਆਂ ਚਾਹੀਦੀਆਂ ਕਿ ਤੁਹਾਡੀ ਹੀਰੋਇਨ ਦੀ ਵਜ੍ਹਾ ਦੇ ਨਾਲ ਮੇਰੇ ਨਾਲ ਇਹ ਹੋ ਰਿਹਾ ਹੈ ਨਾ।
ਹੂੰ
ਸੋ ਮੇਰੇ ਲਈ ਮੈਂ ਉਹ ਪਾਰਟ ਨਿਭਾਉਣਾ, ਐਂਡ ਸਰ ਮੈਨੂੰ ਬਾਰ-ਬਾਰ ਇੱਕ ਚੀਜ਼ ਕਹਿ ਰਹੇ ਸੀ, ਅੰਕਿਤਾ ਸੋਚ ਤੋਂ ਉੱਪਰ ਨਿਕਲ ਰਿਹਾ ਹੈ, ਅੰਕਿਤਾ ਸੋਚ ਤੋਂ ਉੱਪਰ ਚੀਜ਼ਾਂ ਹੋ ਰਹੀਆਂ ਨੇ।
ਬਿਲਕੁਲ।
ਐਂਡ ਮੇਰੇ ਲਈ ਆਮ ਫੀਲਿੰਗ ਵੈਰੀ ਬਲੈਸਡ ਕਿ ਇਹ ਚੀਜ਼ਾਂ ਹੋਈਆਂ।
ਹੂੰ ਬਿਲਕੁਲ। ਤੇ ਮੇਰੇ ਖਿਆਲ ਨਾਲ ਹਰ ਇੱਕ ਕਰੈਕਟਰ ਨੂੰ ਇਸੇ ਤਰੀਕੇ ਨਾਲ ਚੁਣਿਆ ਜਾਂਦਾ ਜਦੋਂ ਇੱਕ ਡਾਇਰੈਕਟਰ ਦੀ ਜਿਹੜੀ ਨਿਗਾਹ ਹੁੰਦੀ ਹੈ, ਮੇਰੇ ਖਿਆਲ ਨਾਲ ਪਹਿਲਾਂ ਹੀ ਕਰੈਕਟਰਸ ਨੂੰ ਆਲਰੇਡੀ ਆਪਣੀ ਆਪਣੀ ਜਗ੍ਹਾ 'ਤੇ ਪਲੇਸ ਕਰਕੇ ਰੱਖਦੀ ਹੈ ਕਿ ਇਹ ਕਰੈਕਟਰ ਤੋਂ ਇਹ ਚੀਜ਼ ਕਰਵਾਉਣੀ ਹੈ ਤੇ ਉਹ ਇੰਨਾ ਸੋਹਣੀਆਂ ਚੀਜ਼ਾਂ ਕਰ ਸਕਦੇ ਆ। ਤੁਹਾਡੇ ਕਰੈਕਟਰ ਦੀ ਜੇਕਰ ਗੱਲ ਕਰੀਏ, ਫੀਮੇਲ ਲੀਡ ਹੋ ਤੁਸੀਂ ਫਿਲਮ ਦੇ, ਤੇ ਇਸ ਦੇ ਵਿੱਚ ਮਤਲਬ ਚੈਲੰਜਸ ਮੇਰੇ ਖਿਆਲ ਨਾਲ ਕਿਤੇ ਜ਼ਿਆਦਾ ਵੱਧ ਜਾਂਦੇ ਆ, ਹੈ ਨਾ, ਜਦੋਂ ਐਕਸ਼ਨ ਫਿਲਮ ਹੋਵੇ, ਉਹ ਤੋਂ ਤੁਹਾਡੇ 'ਤੇ ਜ਼ਿੰਮੇਵਾਰੀ ਇੱਦਾਂ ਦੀ।
ਹਾਂਜੀ
ਐਂਡ ਸੈਕੰਡਲੀ ਮੇਰੇ ਖਿਆਲ ਨਾਲ ਤੁਹਾਡੀ ਮੇਕਅਪ ਲੁੱਕ ਵੀ ਨਹੀਂ ਹੈ ਇਹਦੇ 'ਚ, ਹੈ ਨਾ, ਬਿਲਕੁਲ ਹੀ ਰਾਅ ਲੁੱਕ ਤੁਹਾਡੀ ਨਜ਼ਰ ਆ ਰਹੀ ਹੈ ਸਾਨੂੰ ਟ੍ਰੇਲਰ ਦੇ ਵਿੱਚ ਵੀ।
ਹਾਂਜੀ,
ਸੋ ਉਹ ਚੀਜ਼ਾਂ ਇੱਦਾਂ ਦੇ ਲੁੱਕ ਦੇ ਨਾਲ ਤੁਸੀਂ ਕੈਮਰਾ ਫੇਸ ਕਰਨਾ, ਹੈ ਨਾ, ਕਿਉਂਕਿ ਅਕਸਰ ਫੀਮੇਲ ਜਿਹੜੀਆਂ ਹੁੰਦੀਆਂ ਨੇ ਉਹ ਉਹਨਾਂ ਨੂੰ ਹੁੰਦਾ ਆਰਟਿਸਟ ਨੂੰ ਕਿ ਸਾਡਾ ਜਿਹੜਾ ਕੌਂਸ਼ੀਅਸ ਹੁੰਦੀਆਂ ਨੇ ਆਪਣੇ ਫੇਸ ਨੂੰ ਲੈ ਕੇ ਕਿ ਯਾਰ ਹਮੇਸ਼ਾ ਕੈਮਰੇ 'ਤੇ ਵਧੀਆ ਆਈਏ, ਸੋਹਣੇ ਆਈਏ। ਸੋ ਉਹ ਚੀਜ਼ਾਂ ਕਿੰਨਾ ਕੁ ਇਫੈਕਟ ਕਰਦੀਆਂ ਸੀ ਉਸ ਟਾਈਮ ਜਦੋਂ ਸ਼ੂਟ ਕਰ ਰਹੇ ਸੀ?
ਯਾਰ, ਇਨੀਸ਼ੀਅਲੀ ਇਹ ਬਹੁਤ, ਕਿਉਂਕਿ ਕਹਿਣਾ ਤੇ ਕਰਨ 'ਚ ਬਹੁਤ ਡਿਫਰੈਂਟ ਗੱਲ ਹੁੰਦੀ ਆ। ਵਿਦਆਊਟ ਮੇਕਅਪ ਔਨ ਸਕਰੀਨ ਜਾਣਾ ਤੇ weight put on ਕਰਕੇ ਜਾਣਾ ਤੇ ਇੱਕ ਇਹੋ ਜਿਹਾ ਰੋਲ ਨਿਭਾਉਣਾ ਜਿਹੜਾ ਕਿ ਤੁਹਾਡੀ ਉਮਰ ਦੇ ਦਾਇਰੇ ਤੋਂ ਵੀ ਬਹੁਤ ਪਾਰ ਆ, ਬਹੁਤ ਔਖੀ ਗੱਲ ਹੁੰਦੀ ਆ।
ਜੀ।
ਪਰ ਇਹੀ ਆ ਕਿ ਮਨਦੀਪ ਸਰ ਦਾ, ਦੇਵ ਜੀ ਦਾ ਤੇ ਪੂਰੀ ਗਾਂਧੀ ਟੀਮ ਦਾ ਇੱਕ ਜਿਹੜਾ ਵਿਜ਼ਨ ਹੈ ਉਹ ਬਹੁਤ ਅਲੱਗ ਸੀ।
ਜੀ।
ਤੇ ਹਾਂਜੀ, ਰਿਸਪੌਂਸਿਬਿਲਿਟੀ ਬਹੁਤ ਵੱਧ ਜਾਂਦੀ ਆ, ਕਿਉਂਕਿ ਇੱਥੇ ਤੁਹਾਨੂੰ ਸਿਰਫ ਕੁਛ ਚੰਦ ਲੋਕ ਨਹੀਂ ਦੇਖ ਰਹੇ, ਤੁਹਾਨੂੰ ਰਿਲੀਜ਼ ਹੋਣ ਤੋਂ ਬਾਅਦ ਕਿੰਨੇ ਕਰੋੜੋਂ ਲੋਕਾਂ ਨੇ ਦੇਖਣਾ ਤੇ ਉਹਨਾਂ ਨੇ ਫੇਰ ਜੱਜ ਕਰਨਾ, ਇੱਕ ਇੱਕ ਮਿੰਟ, ਇੱਕ ਇੱਕ ਸੈਕਿੰਡ ਤੁਹਾਨੂੰ ਜੱਜ ਕਰਨਾ ਕਿ ਕੀ ਤੁਸੀਂ ਠੀਕ ਕਰ ਰਹੇ ਹੋ, ਤੁਸੀਂ ਜਿਹੜਾ ਰੋਲ 'ਚ ਹੈਗੇ ਹੋ ਤੁਸੀਂ ਉਹਨੂੰ ਜਸਟੀਫਾਈ ਕਰ ਰਹੇ ਹੋ।
ਬਿਲਕੁਲ।
ਤੇ ਬਹੁਤ ਵੱਡੀ ਰਿਸਪੌਂਸਿਬਿਲਿਟੀ ਐਜ਼ ਐਨ ਆਰਟਿਸਟ ਇੱਕ ਹੋ ਜਾਂਦੀ ਆ।
ਜੀ।
ਪਰ ਬਾਈ ਫਾਰ ਮੈਨੂੰ ਲੱਗਦਾ ਕਿ ਠੀਕ ਹੀ ਕਰੀ ਹੋਣੀ ਕਿ ਸਾਰੇ ਖੁਸ਼ ਹੈ।
It's like ਠੀਕ ਹੀ ਕਰੀ ਹੋਣੀ।
ਹਾਂਜੀ, ਸੈੱਟ 'ਤੇ ਤਾਂ ਸਾਰੇ ਖੁਸ਼ ਸੀਗੇ। ਬਾਕੀ ਹੁਣ ਸਾਰਾ ਗੱਲ ਤੁਹਾਡੇ 'ਤੇ ਆਉਂਦੀ ਹੈ ਕਿ ਤੁਹਾਨੂੰ ਕਿੰਨਾ ਕੁ ਮੇਰਾ ਰੋਲ ਵਧੀਆ ਲੱਗਦਾ, ਤੁਹਾਨੂੰ ਕਿੰਨਾ ਜਸਟੀਫਾਈਡ ਲੱਗਦਾ ਕਿ ਮੈਂ ਆਪਣਾ ਇਮੋਸ਼ਨ ਤੁਹਾਡੇ ਦਿਲਾਂ ਦੇ ਦਿਲਾਂ ਤੱਕ ਪਹੁੰਚਾ ਸਕੀ ਹਾਂ ਕਿ ਨਹੀਂ, ਇਹ ਹੁਣ 30 ਤਰੀਕ ਨੂੰ ਪਤਾ ਲੱਗਣਾ।
ਬਿਲਕੁਲ। ਸੋ ਕਿਤੇ ਨਾ ਕਿਤੇ ਕਰੈਕਟਰ ਜਿਹੜੇ ਨੇ ਨਾ, ਇਹ ਮੈਂ ਪਹਿਲਾਂ ਵੀ ਕਹਿਣਾ, ਤੁਹਾਡੇ ਜਿਹੜੇ ਹੁਣ ਤੱਕ ਵੀ ਕਰੈਕਟਰ ਰਹੇ ਨੇ ਬਹੁਤ ਸੋਹਣੇ ਨਿਕਲ ਕੇ ਆਏ ਨੇ, ਹਨਾ। ਤੁਹਾਡੇ ਵੀ ਜੇ ਜਿੰਨਾ ਕੁ ਹੁਣ ਆਪਾਂ ਕੰਮ ਦੇਖਿਆ ਪਹਿਲਾਂ ਵੀ, ਚਾਹੇ ਆਪਾਂ ਸੀਰੀਜ਼ ਦੇ ਵਿੱਚ ਕੰਮ ਕਰੀਏ, ਸੀਰੀਅਲਸ ਦੀ ਗੱਲ ਕਰ ਲਈਏ, ਹਨਾ, ਹਰ ਇੱਕ ਕਰੈਕਟਰ ਮੇਰੇ ਖਿਆਲ ਨਾਲ ਅਲੱਗ-ਅਲੱਗ ਚੈਲੰਜਸ ਸਾਨੂੰ ਲੈ ਕੇ ਆਉਣੇ ਚਾਹੀਦੇ ਨੇ ਜ਼ਿੰਦਗੀ ਦੇ ਵਿੱਚ। ਇਹ ਮੇਰੇ ਖਿਆਲ ਨਾਲ ਇੱਕ ਨਵਾਂ ਚੈਲੰਜ ਹੋਏਗਾ ਤੁਹਾਡੇ ਲਈ ਵੀ, ਹੈ ਨਾ। ਸੋ ਇਹਦੇ ਵਿੱਚ ਮੈਂ ਅੰਕਿਤਾ ਜੀ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਕਿ ਕਿੱਦਾਂ ਦਾ ਫੀਲ ਸੀਗਾ ਜਦੋਂ ਇੱਕ ਬਿਲਕੁਲ ਹੀ ਆਪਦੇ ਕਰੈਕਟਰ ਜਿਹੜਾ ਤੁਹਾਡੇ ਜ਼ਿੰਦਗੀ ਦੇ ਨਾਲ ਰਿਲੇਟ ਨਹੀਂ ਕਰਦਾ, ਉਹ ਤੋਂ ਵੱਖੋ ਵੱਖਰੇ ਕਰੈਕਟਰ ਤੁਸੀਂ ਕਰਦੇ ਰਹਿੰਦੇ ਹੋ, ਤਾਂ ਫੀਲਿੰਗ ਕਿੱਦਾਂ ਦੀ ਹੁੰਦੀ ਹੈ? ਉਹਨੂੰ ਡਰ ਵੀ ਲੱਗਦਾ ਕਦੇ ਕਦੇ, ਜਾਂ ਫਿਰ ਮਤਲਬ ਉਹਨੂੰ ਤੁਸੀਂ ਐਜ਼ ਅ ਚੈਲੰਜ ਹੀ ਲੈਂਦੇ ਹੋ ਕਿ ਨਹੀਂ ਯਾਰ ਮੈਂ ਇਹ ਚੀਜ਼ ਕਰਕੇ ਦਿਖਾਉਣੀ ਹੈ?
ਆਰਟਿਸਟ ਦੇ ਲਈ ਤਾਂ ਉਹ ਹਮੇਸ਼ਾ ਚੈਲੰਜ ਰਹਿੰਦਾ ਹੈ ਨਾ।
ਜੀ।
ਆਰਟਿਸਟ ਨੂੰ ਤਾਂ ਕਦੀ ਵੀ ਕੋਈ ਵੀ ਚੀਜ਼, ਮੈਂ ਕਹਿੰਦੀ ਉਹ ਚਾਹੇ ਇੱਕ ਵੈਬ ਸ਼ੋ ਹੋਏ, ਉਹ ਚਾਹੇ ਵੈਬ ਸੀਰੀਜ਼ ਹੋਏ, ਉਹ ਚਾਹੇ ਟੀਵੀ ਸੀਰੀਅਲ ਹੋਏ ਜਾਂ ਮੂਵੀ ਹੋਏ, ਐਕਟਰ ਜਾਂ ਆਰਟਿਸਟ ਆਪਾਂ ਉਹਨੂੰ ਹੀ ਕਹਿ ਸਕਦੇ ਹਾਂ ਜਿਹੜਾ ਹਮੇਸ਼ਾ ਚੈਲੰਜਸ ਲੈਣ ਦੇ ਲਈ ਤਿਆਰ ਰਹੇ।
ਜੀ। ਜੀ।
ਜਿਹੜਾ ਘਬਰਾ ਗਿਆ ਉਹ ਤਾਂ ਆਰਟਿਸਟ ਹੀ ਨਹੀਂ।
ਹੂੰ।
ਜਾਂ ਜਿਹਨੇ ਕਹਿ ਦਿੱਤਾ ਕਿ ਹਾਂ ਇਹ ਮੇਰੀ ਉਮਰ ਤੋਂ ਵੱਡਾ ਕਰੈਕਟਰ ਹੈ, ਜਿਵੇਂ ਅਦਿਤੀ ਨੇ ਪਲੇ ਕੀਤਾ, ਅਦਿਤੀ ਪਲੇਡ ਸੋ ਵੈਲ, ਹੈ ਨਾ।
ਬਿਲਕੁਲ।
ਜੇ ਮੈਂ ਕਹਿ ਦਿੰਦੀ, ਮੈਂ ਟੀਵੀ ਸ਼ੋਅ ਕੀਤਾ, ਉਹਦੇ 'ਚ ਮੈਂ ਦੋ ਬੱਚਿਆਂ ਦੀ ਮੰਮੀ ਹਾਂ, ਸੋ ਜੇ ਮੈਂ ਉਦੋਂ ਕਹਿੰਦੀ ਕਿ ਮੈਂ ਨਹੀਂ ਕਰਨਾ, ਤੇ ਮੈਂ ਹਿੱਟ ਸ਼ੋਅ ਦਿੱਤਾ ਪੰਜਾਬ ਨੂੰ ਇੱਕ, ਹੈ ਨਾ।
ਟਰੂ। ਹੂੰ। ਬਿਲਕੁਲ।
ਸੋ ਆਰਟਿਸਟ ਨੂੰ ਮੈਂ ਉਹੀ ਆਰਟਿਸਟ ਨੂੰ ਆਰਟਿਸਟ ਮੰਨਦੀ ਹਾਂ ਜਾਂ ਐਕਟਰ ਮੰਨਦੀ ਹਾਂ ਜਿਹੜਾ ਆਪਣੇ ਤੋਂ ਕੰਫਰਟ ਜ਼ੋਨ ਤੋਂ ਬਾਹਰ ਨਿਕਲ ਕੇ ਕੰਮ ਕਰਦਾ ਹੈ। ਆਰਟਿਸਟ ਤਾਂ ਉਹੀ ਹੁੰਦਾ ਹੈ।
ਬਿਲਕੁਲ। ਤੇ ਇੱਕ ਹੁੰਦਾ ਨਾ ਮੈਮ, ਦੋਨਾਂ ਤੋਂ ਹੀ ਪੁੱਛਣਾ ਚਾਹੂੰਗਾ, ਇੱਕ ਡ੍ਰੀਮ ਕਰੈਕਟਰ ਹੁੰਦਾ ਕਿ ਮੈਂ ਇਦਾਂ ਦਾ ਕਰੈਕਟਰ ਕੁਝ ਪਲੇ ਕਰਕੇ ਦੇਖਣਾ, ਇਦਾਂ ਦਾ ਜ਼ੋਨਰ ਪਲੇ ਕਰਕੇ ਦੇਖਣਾ। ਅਦਿਤੀ ਜੀ, ਤੁਹਾਡੇ ਲਈ ਕਿਹੜਾ ਉਹ ਜ਼ੋਨਰ ਆ ਜਾਂ ਕਿਹੜਾ ਉਹ ਕਰੈਕਟਰ ਤੁਹਾਨੂੰ ਲੱਗਦਾ ਕਿ ਯਾਰ ਮੈਂ ਇਦਾਂ ਦਾ ਕਰੈਕਟਰ ਜਿਹੜਾ ਜ਼ਿੰਦਗੀ 'ਚ ਇੱਕ ਵਾਰ ਜ਼ਰੂਰ ਪਲੇ ਕਰਨਾ?
ਯਾਰ, ਸਭ ਤੋਂ ਔਖਾ ਮੈਨੂੰ ਲੱਗਦਾ ਕਿਸੇ ਦੀ ਬਾਇਓਪਿਕ ਕਰਨਾ ਹੁੰਦਾ, ਤੇ ਮੈਂ ਜ਼ਰੂਰ ਆਪਣੇ ਇਸ ਸਫ਼ਰ ਦੇ ਵਿੱਚ ਕਿਸੇ ਦੀ ਬਾਇਓਪਿਕ ਕਰਨਾ ਚਾਹੂੰਗੀ। ਹਾਲੇ ਰਿਵੀਲ ਨਹੀਂ ਕਰੂੰਗੀ ਕਿ ਕਿਹਦੀ, ਕਿ ਕੋਈ ਹੋਰ ਹੀ ਨਾ ਮੂਵੀ ਬਣਾ ਲੇ ਉਹਦੀ। ਪਰ ਜਿਸ ਦਿਨ ਆਪਾਂ ਉਸ ਜੋਗੀ ਹੋਏ ਕਿ ਆਪਾਂ ਕਿਸੇ ਨੂੰ ਦੱਸ ਸਕੀਏ ਕਿ ਹਾਂਜੀ ਇਹ ਮੇਰਾ ਆਈਡੀਆ ਆ, ਜਾਂ ਫਿਰ ਮੇਰੇ ਕੋਲ ਆਪਦੇ ਮੈਂ ਖੁਦ ਹੀ ਪ੍ਰੋਡਿਊਸ ਨਾ ਕਰਾਂ, ਹਨਾ, ਤਦ ਤੱਕ ਮੈਂ ਇਹ ਸੀਕ੍ਰੇਟ ਰੱਖੂੰਗੀ।
ਬਿਲਕੁਲ।
ਬਟ ਹਾਂ, ਇੱਕ ਮੇਰੇ ਕੋਲ ਇਹੋ ਜਿਹਾ ਕਰੈਕਟਰ ਹੈਗਾ ਜਿਹਦੀ ਮੈਂ ਬਾਇਓਪਿਕ ਜ਼ਰੂਰ ਕਰਨਾ ਚਾਹੂੰਗੀ।
ਚਲੋ ਇੱਕ ਚੀਜ਼ ਤੇ ਪਤਾ ਲੱਗ ਗਈ ਕਿ ਮੈਮ ਬਹੁਤ ਛੇਤੀ ਪ੍ਰੋਡਿਊਸ ਵੀ ਕਰਨ ਲੱਗੇ ਨੇ ਇੱਕ ਫਿਲਮ, ਤੇ ਉਹਦੇ ਤੇ ਫਿਰ ਆਪ ਹੀ ਕਰੈਕਟਰ ਕਰਨ ਲੱਗੇ ਨੇ।
ਬਹੁਤ ਸਾਰਾ ਕੰਮ ਕਰਨ ਤੋਂ ਬਾਅਦ, ਬਹੁਤ ਸਾਰੀਆਂ ਫਿਲਮਾਂ ਕਰਨ ਤੋਂ ਬਾਅਦ, ਬਹੁਤ ਲੱਖਾਂ ਕਰੋੜਾਂ ਰੁਪਏ ਕਮਾਉਣ ਤੋਂ ਬਾਅਦ।
ਜੀ ਅੰਕਿਤਾ ਜੀ, ਤੁਹਾਡੇ ਲਈ ਕਿਹੜਾ ਇਦਾਂ ਦਾ ਕੋਈ ਕਰੈਕਟਰ ਹੋਏਗਾ?
ਆਲੀਆ ਨੇ ਹੁਣੇ ਮੂਵੀ ਕੀਤੀ ਸੀ ਨਾ ਗੰਗੂਬਾਈ ਕਾਠਿਆਵਾੜੀ, ਸੋ ਮੈਨੂੰ ਲੱਗਦਾ ਕਿ ਮੈਂ ਬਹੁਤ ਵਧੀਆ ਤਰੀਕੇ ਨਾਲ ਪਲੇ ਕਰ ਸਕਦੀ ਤੇ ਮੈਂ ਕਰਨਾ ਚਾਹਾਂਗੀ ਇਦਾਂ ਦੇ ਕਰੈਕਟਰ।
ਵਾਓ ਵਾਓ, ਇਦਾਂ ਦੇ ਕਰੈਕਟਰਸ।
ਬਹੁਤ ਸਟਰੋਂਗ ਵੂਮਨ ਓਰੀਐਂਟਡ movies ਮੈਨੂੰ ਕਰਨਾ ਬਹੁਤ ਪਸੰਦ ਹੈ ਕਿ ਜਿੱਥੇ ਜਿੱਦਾਂ ਆਪਾਂ ਕਹਿ ਦਈਏ ਕਿ ਅੱਜ ਵੀ ਕਹਿੰਦੇ ਕਿ ਟੀਵੀ ਹੀਰੋਇਨ ਸਿਨੇਮਾ ਹੈ, ਵੈਬ ਸੀਰੀਜ਼ ਡਾਇਰੈਕਟਰ ਸਿਨੇਮਾ ਹੈ, ਜਿਹੜੀ ਆਪਣੀ ਆਪਾਂ ਮੂਵੀਜ਼ ਦੀ ਗੱਲ ਕਰ ਲਈਏ ਤਾਂ ਉਹ ਹੀਰੋ ਸਿਨੇਮਾ ਹੈ, ਹੀਰੋਇਕ ਸਿਨੇਮਾ ਹੈ।
ਨਾਈਸ ਨਾਈਸ ਨਾਈਸ। ਜੀ। ਹੂੰ। ਹੀਰੋ ਸਿਨੇਮਾ।
ਸੋ ਮੈਂ ਚਾਹੁੰਦੀ ਹਾਂ ਕਿ ਸਿਨੇਮਾ ਸਿਨੇਮਾ ਨਾ ਖੇਡੀਏ ਆਪਾਂ, ਆਪਾਂ ਆਰਟਿਸਟਾਂ ਨਾਲ ਖੇਡੀਏ, ਆਪਾਂ ਕੈਰੈਕਟਰਸ ਨਾਲ ਖੇਡੀਏ,
ਹੂੰ।
ਕਰੈਕਟਰ ਸਿਨੇਮਾ ਕਰੀਏ ਆਪਾਂ ਹੁਣ।
ਆਪਾਂ ਡਾਇਰੈਕਟ ਸਿਨੇਮਾ ਕਰੀਏ, ਆਪਾਂ ਰਾਅ ਸਿਨੇਮਾ ਕਰੀਏ। ਚੰਗੇ ਆਰਟਿਸਟਾਂ ਨੂੰ ਅੱਗੇ ਆਉਣ ਲਈ ਆਪਾਂ ਹੁੰਗਾਰਾ ਦੇਈਏ। ਸੋ ਆਰਟਿਸਟਾਂ ਨੂੰ ਵੀ ਉਮੀਦ, ਅਸੀਂ ਆਰਟਿਸਟਾਂ ਤੋਂ ਵੀ ਇਹੀ ਉਮੀਦ ਕਰਦੇ ਹਾਂ ਜੋ ਨਵੇਂ ਆ ਰਹੇ ਆ ਜਾਂ ਜੋ ਪੁਰਾਣੇ ਵੀ ਆ, ਕਿ ਆਪਾਂ ਚੰਗਾ ਕੰਮ ਕਰੀਏ ਤੇ ਲੋਕਾਂ ਨੂੰ ਚੰਗੀ ਸੇਧ ਦੇਈਏ।
ਬਿਲਕੁਲ।
ਅੱਛਾ, ਇੱਕ ਚੀਜ਼ ਮੈਂ ਪੁੱਛਣਾ ਚਾਹੂੰਗਾ, ਔਨ ਸੈੱਟ ਕਿੱਦਾਂ ਦਾ ਫੀਲ ਸੀਗਾ ਤੁਹਾਡੇ ਦੋਨਾਂ ਦੀ ਆਪਸ 'ਚ ਬੌਂਡਿੰਗ ਕਿੱਦਾਂ ਰਹੀ? ਕਿਉਂਕਿ ਹਨਾ ਇਦਾਂ ਦੇ ਸੈੱਟ ਦੇ ਉੱਤੇ ਦੋਨਾਂ ਦਾ ਮਤਲਬ ਬੌਂਡਿੰਗ ਕਿੱਦਾਂ ਰਹੀ? ਮਤਲਬ ਤੁਸੀਂ ਨਵੇਂ ਫਰੈਸ਼ ਮੇਰੇ ਖਿਆਲ ਨਾਲ ਔਨ ਸੈੱਟ ਹੀ ਮਿਲੇ ਸੀਗੇ ਹਨਾ,
ਹਾਂਜੀ,
ਹਾਂਜੀ, ਨਹੀਂ,
ਮੈਂ ਫਸਟ ਮੁਲਾਕਾਤ?
ਅਸੀਂ ਔਨ ਸੈਟ ਨਹੀਂ, ਅਸੀਂ ਰੈਪ ਅਪ ਪਾਰਟੀ ਤੇ ਮਿਲੇ ਆ।
ਐਕਚੁਅਲੀ ਅਸੀਂ ਔਨ ਸੈਟ ਤੇ ਮਿਲੇ ਹੀ ਨਹੀਂ। ਸਾਡਾ ਕਰੈਕਟਰ ਤੇ ਬਹੁਤ ਯੋਨਰ 'ਚ ਡਿਫਰੈਂਟ ਸੀਗਾ ਹਨਾ,
ਵਾਓ,
ਹਾਂ, ਆਲਟਰਨੇਟਿਵ ਡੇਜ਼ ਤੇ ਸਾਡਾ ਸ਼ੂਟ ਹੁੰਦਾ ਸੀਗਾ।
ਇਹ ਅਲੱਗ। ਹਾਂਜੀ, ਸ਼ੇਅਰ ਨਹੀਂ ਕੀਤੀ।
ਅਸੀਂ ਇਕੱਠਿਆਂ ਨੇ ਸਕਰੀਨ ਸ਼ੇਅਰ ਨਹੀਂ ਕੀਤੀ, ਬਟ ਅਸੀਂ ਪਹਿਲੇ ਦਿਨ ਮਿਲੇ ਆ ਰੈਪ ਅਪ ਪਾਰਟੀ ਤੇ,
ਓਕੇ,
ਹਾਂ, ਜਦ ਫਿਰ ਮੁੱਕ ਮੱਕ ਗਈ, ਫਿਰ ਆਪਾਂ ਮਿਲੇ, ਫਿਰ ਉਹ ਤੋਂ ਬਾਅਦ ਤੇ ਤੁਸੀਂ ਦੇਖ ਹੀ ਸਕਦੇ ਹੋ ਆਪਣੀ ਦੋਸਤੀ
ਤੇ ਉਸ ਦਿਨ ਤੋਂ ਹੀ ਅਸੀਂ ਸਾਡੀ ਬੌਂਡਿੰਗ, ਅਸੀਂ ਕਿ ਟੱਚਵੁੱਡ, ਅਸੀਂ ਬਹੁਤ ਅੱਛਾ ਇੱਕ ਬੌਂਡ ਬਣਾ ਚੁੱਕੇ ਹਾਂ।
ਕ੍ਰੀਏਟ ਕਰ ਚੁੱਕੇ ਹਾਂ। ਯਾਰਾਂ ਦਾ ਯਾਰ, ਯਾਰੀ ਹੋ ਗਈ ਹੈ।
ਅੱਛਾ, ਔਨ ਸੈੱਟ।
ਯਾਰੀ ਹੋ ਗਈ ਹੈ ਸਾਡੀ।
ਅੱਛਾ, ਇਹ ਗਾਂਧੀ ਯਾਰਾਂ ਦਾ ਯਾਰ ਤੋਂ ਇਹ ਮਤਲਬ ਪਤਾ ਲੱਗ ਰਿਹਾ ਕਿ ਸਾਰੇ ਜਿਹੜੇ ਕਰੈਕਟਰ ਨੇ ਆਪਸ 'ਚ ਵੀ ਯਾਰੀ ਦੋਸਤੀ ਨਾਲ ਵਧੀਆ ਉਹ ਕਰ ਰਹੇ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਿਲਕੁਲ, ਜਿਹੋ ਜਿਹਾ ਮੈਸੇਜ ਅਸੀਂ ਫਿਲਮ 'ਚ ਦੇਣਾ ਚਾਹੁੰਦੇ ਹਾਂ, ਅਸੀਂ ਉਹ ਰੀਅਲ ਲਾਈਫ ਦੇ ਵਿੱਚ ਪਰਤਿਆ ਵੀ ਰਹੇ ਹਾਂ।
ਅਸੀਂ ਪਹਿਲਾਂ ਆਪਣੇ ਤੇ ਅਪਲਾਈ ਉਹਨੂੰ ਕੀਤਾ।
ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਫਿਲਮ ਆ ਰਹੀ ਹੈ, ਤੁਸੀਂ ਆਲਰੇਡੀ ਇਹਨਾਂ ਦੇ ਨਾਲ ਦੇਖ ਚੁੱਕੇ ਹੋ ਨਾ, ਆਪਸ 'ਚ ਆਪਾਂ ਗੱਲਾਂ ਬਾਤਾਂ ਕਰਦੇ ਕਰਦੇ ਵੀ ਕਿੰਨੇ ਸੋਹਣੇ ਸੋਹਣੇ ਮਾਹੌਲ ਬਣਿਆ ਨਾ, ਤੁਸੀਂ ਚੀਜ਼ਾਂ ਉਸ ਤੋਂ ਬਾਅਦ ਕਿੰਨੀਆਂ ਚੀਜ਼ਾਂ ਜ਼ਿੰਦਗੀ ਦੇ ਵਿੱਚ, ਰੀਅਲ ਲਾਈਫ ਦੇ ਵਿੱਚ ਆਰਟਿਸਟ ਨੂੰ ਇੱਕ ਫਿਲਮ ਦੇ ਜਾਂਦੀ ਹੈ। ਸੋ ਦਰਸ਼ਕਾਂ ਦੇ ਲਈ ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਤੋਂ ਸਿੱਖੀਆਂ ਜਾ ਸਕਦੀਆਂ ਨੇ। ਸੋ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਫਿਲਮ ਦੇ ਬਾਰੇ?
ਦਰਸ਼ਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਅਸੀਂ ਬਹੁਤ ਮਿਹਨਤ ਤੇ ਬਹੁਤ ਪਿਆਰ ਦੇ ਨਾਲ ਮੂਵੀ ਬਣਾਈ ਹੈ, ਬਹੁਤ ਚੈਲੰਜਸ ਫੇਸ ਕੀਤੇ ਆ ਅਸੀਂ, ਹਨਾ, ਦੁੱਖ ਵੀ ਸਹੇ ਨੇ
ਵਾਹ, ਐਂਡ ਦੁੱਖ ਵੀ ਸਹੀ ਨੇ, ਇਹਦੇ ਤੇ ਪੁਆਇੰਟ
ਸਹੀ ਗੱਲ ਹੈ,
ਐਂਡ ਦੁੱਖ ਵੀ ਸਹੇ ਨੇ,
ਪੁੱਛਾਂਗੇ ਕੀ
ਅਸੀਂ ਕਹਿ ਦਿੰਦੇ ਹਾਂ।
ਟਾਂਕੇ ਵੀ ਲਗਵਾਏ ਨੇ। ਸੋ ਪਲੀਜ਼ ਸਾਡੀ ਮਿਹਨਤ ਨੂੰ ਤੁਸੀਂ ਵਲੀਬੂਤ ਕਰ ਸਕਦੇ ਹੋ, ਤੁਸੀਂ ਉਹਨੂੰ ਚੰਗਾ ਆਸ਼ੀਰਵਾਦ ਦੇ ਸਕਦੇ ਹੋ। ਸੋ ਮੂਵੀ ਵੇਖਣ ਜ਼ਰੂਰ ਜਾਓ,
ਬਿਲਕੁਲ, ਜ਼ਰੂਰ ਜਾਇਓ। 30 ਅਗਸਤ ਨੂੰ ਸਾਡੀ ਫਿਲਮ ਆ ਰਹੀ ਹੈ। ਤੁਸੀਂ 1 ਤੇ 2 ਗਾਂਧੀ ਨੂੰ ਬਹੁਤ ਬਹੁਤ ਪਿਆਰ ਦਿੱਤਾ ਹੈ ਤੇ ਗਾਂਧੀ 3 ਦੇ ਵਿੱਚ ਅਸੀਂ ਹਾਂ, ਸਾਨੂੰ ਵੀ ਓਨਾ ਕੁ ਪਿਆਰ ਦਿਓ, ਹੱਥ ਬੰਨ੍ਹ ਕੇ ਬੇਨਤੀ ਆ।
ਨਹੀਂ ਪਿਆਰ ਦਿਓ। ਤੁਹਾਡੇ ਲਈ ਨਵੇਂ ਚਿਹਰੇ ਆ ਅਸੀਂ, ਬਟ ਤੁਹਾਡੇ ਪਿਆਰ ਦੀ ਸਾਨੂੰ ਬਹੁਤ ਲੋੜ ਹੈ।
ਇਹ ਹੁਣ ਜੀ ਸਾਨੂੰ ਨਾ ਗਾਣਾ ਸੁਣਾ ਕੇ ਵੀ ਕਿਆ ਦੱਸਣਗੇ ਕਿ ਕਿੱਦਾਂ ਤੁਸੀਂ ਮਤਲਬ ਫਿਲਮ ਨੂੰ ਪਿਆਰ ਦੇ ਸਕਦੇ ਹੋ, ਕਿਉਂਕਿ ਮੈਮ ਬਹੁਤ ਸੋਹਣਾ ਸੋਹਣਾ ਗਾਣਾ ਵੀ ਕਹਿੰਦੇ, ਸਿੰਗਿੰਗ ਜਿਹੜੀ ਬਹੁਤ ਸੋਹਣੀ ਕਰ ਲੈਂਦੇ ਆ ਮੈਮ, ਹਨਾ ਮੈਮ?
ਯਾਰ, ਤੁਸੀਂ ਫਸਾ ਰਹੇ ਹੋ ਮੈਨੂੰ।
ਹੁਣ ਤੇ ਫਸ ਗਏ, ਦੇਖੋ ਹੁਣ ਕੀ ਕਰ ਸਕਦੇ ਆ।
ਹਾਏ, ਚਲੋ ਠੀਕ ਹੈ।
ਯਾਰ, ਉਹ ਵਾਲਾ ਸੁਣਾ ਦੇ ਅਮਰਿੰਦਰ ਗਿੱਲ ਦਾ ਵੀ, ਮੈਂ ਤੇਰੇ ਨਾਲੋਂ ਸੋਹਣਾ ਕੋਈ ਨਹੀਂ ਵੇਖ।
ਦੇਖੋ ਹੁਣ ਤੇ ਗਾਣੇ ਦੇ ਵੀ ਦੇਖੋ ਉਹ ਆ ਗਏ, ਦੇਖੋ
ਯਾਰ, ਅਮਰਿੰਦਰ ਗਿੱਲ ਜੀ ਤੇ ਮੇਰੇ ਫੇਵਰੇਟ ਨੇ, ਮੈਂ ਉਹਨਾਂ ਦਾ ਨਾ ਨਾ ਨਾ, I can't, ਮੈਂ ਉਹਨਾਂ ਦਾ ਗਾਣਾ ਤੇ ਨਹੀਂ ਗਾ ਸਕਦੀ, ਪਰ ਮੇਰਾ ਇੱਕ ਫੇਵਰੇਟ ਗਾਣਾ ਉਹ ਗਾ ਸਕਦੀ ਹਾਂ।
ਮੈਨੂੰ ਬੜਾ ਪਸੰਦ ਹੈ ਯਾਰ। ਮੇਰੇ ਵੀ, I love him, I love him seriously.
ਉਹ ਕਾਲੇ ਰੰਗ ਦਾ ਪਰਾਂਦਾ ਸੋਹਣੇ ਸੱਜਣਾ ਲੈ ਆਉਂਦਾ, ਰੰਗ ਦਾ ਪਰਾਂਦਾ ਸੋਹਣੇ ਸੱਜਣਾ ਲੈ ਆਉਂਦਾ, ਵੇ ਮੈਂ ਚੁੰਮ ਚੁੰਮ, ਵੇ ਮੈਂ ਚੁੰਮ ਚੁੰਮ ਰੱਖਦੀ ਫਿਰਾਂ, ਮੈਂ ਪੱਬਾਂ ਭਾਰ ਨੱਚਦੀ ਫਿਰਾਂ, ਮੈਂ ਪੱਬਾਂ ਭਾਰ ਨੱਚਦੀ ਫਿਰਾਂ।
ਇਹ ਦੇਖ ਰਹੇ ਹੋ, ਗਾਂਧੀ ਦਾ ਹੁਲਾਰਾ ਹੈ, ਇਹ ਗਾਂਧੀ ਦਾ ਪਿਆਰ ਹੈ।
ਦੇਖੋ ਗਾਂਧੀ ਦਾ ਪਿਆਰ ਹੈ, ਦੇਖੋ ਦੂਰੋਂ ਦੂਰੋਂ ਸਾਡੇ ਕੋਲ ਆਵਾਜ਼ਾਂ ਆ ਰਹੀਆਂ ਨੇ, ਹਨਾ। ਸਾਡੇ ਕੈਮਰਾਮੈਨ ਉੱਧਰ ਦਿਖਾ ਨਹੀਂ ਸਕਦੇ, ਨਹੀਂ ਤਾਂ ਉੱਧਰ ਦਿਖਾਇਆ ਵੀ ਜਾ ਸਕਦਾ ਕਿ ਪਿੱਛੇ ਲੋਕ ਝੂਮ ਵੀ ਰਹੇ ਨੇ।
ਹਾਂ,
ਸਾਡੀ ਟੀਮ ਪਿੱਛੇ ਬੈਠੀ ਹੈ ਸਾਨੂੰ ਸਪੋਰਟ, ਪਿਆਰ ਤੇ ਸਾਰਾ ਕੁਝ ਕਰਨ ਲਈ।
ਸਾਡਾ ਸਪੋਰਟ ਸਿਸਟਮ ਹੈ।
Yes,
ਜੀ, thank you so much, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ ਤੇ ਉਮੀਦ ਕਰਦੇ ਹਾਂ ਕਿ ਫਿਲਮ
Thank you ਜੀ। ਯਾਰ,
ਯਾਰਾਂ ਦਾ ਯਾਰ ਤੇ ਬਹੁਤ ਬਹੁਤ ਸਾਰੀਆਂ ਬੈਸਟ ਵਿਸ਼ਿਜ਼ ਸਾਰੇ ਪ੍ਰੋਜੈਕਟ ਲਈ ਆਉਣ ਵਾਲਿਆਂ ਲਈ ਤੇ ਸਪੈਸ਼ਲੀ ਗਾਂਧੀ 3 ਲਈ।
thank you ਜੀ, thank you, thank
Thank you ma'am.
thank you so much, thank you.
you, thank.